ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਵਧੀਆ ਹੋਵੋਗੇ। ਕਮੈਂਟ ਕੀਤਾ ਸੀ ਆਪਣੇ ਪਰਮ ਮਿੱਤਰ ਪੱਤਰਕਾਰ ਅਰੁਣ ਕੁਮਾਰ ਜੀ ਨੇ ਇੱਕ ਪੋਸਟ ਦੇ ਉੱਤੇ, ਕਹਿੰਦੇ ਜੀ ਇੰਡੀਆ ਦੀਆਂ ਖਬਰਾਂ ਸਾਰੇ ਦੇਖਦੇ ਆ, ਸਭ ਕੁਝ ਉਹੀ ਕੁਝ ਚੱਲ ਰਿਹਾ ਤੇ ਸਾਰੇ ਉਹੀ ਅਪਡੇਟ ਕਰ ਰਹੇ ਆ, ਕਹਿੰਦੇ ਕੈਨੇਡਾ ਦਾ ਕੁਝ ਦਿਖਾਓ। ਸੋ ਅੱਜ ਅਰੁਣ ਜੀ ਦੀ ਫਰਮਾਇਸ਼ ਦੇ ਉੱਤੇ ਸਰੀ ਦੇ ਲਾਗੇ ਇੱਕ ਟਵਾਸਨ ਕਰਕੇ ਕਸਬਾ ਹੈ, ਉੱਥੋਂ ਦਾ ਇੱਕ ਸ਼ਾਪਿੰਗ ਮਾਲ ਹੈ, ਕਾਫੀ ਕਹਿੰਦੇ ਫੇਮਸ ਹੈ, ਦੇਖਿਆ ਆਪਾਂ ਵੀ ਕਦੇ ਨਹੀਂ ਹੈਗਾ। ਸੋ ਉੱਥੇ ਪਹੁੰਚ ਰਹੇ ਹਾਂ ਅੱਜ, ਦੇਖਦੇ ਹਾਂ ਕੀ ਕੁਝ ਖਾਸ ਹੈ ਇੱਥੇ ਤੇ ਤੁਹਾਡੇ ਨਾਲ ਵੀ ਸਾਂਝੀਆਂ ਕਰਦੇ ਹਾਂ ਤਸਵੀਰਾਂ ਇੱਥੋਂ ਦੀਆਂ। ਸਪੈਸ਼ਲ ਬਾਈ ਅਰੁਣ ਦੀ ਰਿਕੁਐਸਟ ਤੇ ਅੱਜ ਪਹਿਲੀ ਵਾਰ ਇੱਥੇ ਕੋਈ ਸ਼ਾਪਿੰਗ ਮਾਲ ਦੇਖਣ ਆਏ ਆ। ਮੈਂ ਕਿਹਾ ਚਲੋ ਨਾਲੇ ਦੇਖ ਆਉਂਦੇ ਆ, ਨਾਲੇ ਅਰੁਣ ਜੀ ਨੂੰ ਵੀ ਦਿਖਾਉਂਦੇ ਆ ਵੀ ਕੀ ਕੁਛ ਹੈ ਇੱਥੇ। ਚਲੋ ਠੀਕ ਆ ਭਰਾਵੋ, ਮਿਲਦੇ ਆ ਅੱਗੇ, ਦਿਖਾਉਂਦੇ ਆ ਕੁਛ ਬੱਸ ਦੀਆਂ ਸਫ਼ਰ ਦੀਆਂ ਤਸਵੀਰਾਂ ਤੇ ਨਾਲ ਹੀ ਉਸ ਮਾਲ ਦੀਆਂ ਜਿੱਥੇ ਅੱਜ ਜਾ ਰਹੇ ਆ।
ਲਓ ਜੀ, ਬੱਸ ਵਿੱਚ ਹੋ ਗਏ ਹਾਂ ਸਵਾਰ ਤੇ ਸਰੀ ਤੋਂ ਨਿਕਲ ਚੁੱਕੇ ਹਾਂ, ਜਾ ਰਹੇ ਹਾਂ ਹੁਣ ਡੈਲਟਾ ਤੇ ਟਵਾਸਨ ਤੇ ਏਰੀਆ ਉਹ ਵਾਲੇ ਪਾਸੇ ਨੂੰ। ਮੇਨ ਹਾਈਵੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੀ ਜਾ ਰਹੇ ਹਾਂ ਨਾਲ ਦੀ ਨਾਲ ਕਿ ਕਿਸ ਤਰ੍ਹਾਂ ਹਾਈਵੇ ਦੇ ਉੱਤੇ ਟ੍ਰੈਫਿਕ ਚੱਲਦੀ ਹੈ। ਆਪਣੇ ਤਾਂ ਇੱਕ ਸੜਕ ਦੇ ਉੱਤੇ ਚੱਲਦਾ ਸਭ ਕੁਝ, ਇੱਥੇ ਸੜਕਾਂ ਦੇ ਵਿੱਚ ਵੀ ਤੁਸੀਂ ਦੇਖ ਲਓ ਵੀ ਕਿੰਨਾ ਜ਼ਿਆਦਾ ਗੈਪ ਹੈ, ਵਿਚਕਾਰ ਬਿਲਡਿੰਗਾਂ ਤੇ ਦੂਸਰੀ ਰੋਡ ਬਿਲਕੁਲ ਅਪੋਜ਼ਿਟ ਸਾਈਡ ਤੇ ਚੱਲ ਰਹੀ ਹੈ। ਕਿਤੇ ਕਿਤੇ ਜਿਸ ਤਰ੍ਹਾਂ ਇੰਡੀਆ ਦੇ ਵਿੱਚ ਸੇਮ ਵਿੱਚ ਡਿਵਾਈਡਰ ਪਾ ਕੇ ਉਸ ਤਰ੍ਹਾਂ ਸੜਕਾਂ ਚੱਲਦੀਆਂ ਨੇ ਮੇਨ ਹਾਈਵੇ ਦੇ ਉੱਤੇ, ਤੇ ਕਿਸ ਤਰ੍ਹਾਂ ਕਿਤੇ ਬਹੁਤ ਜ਼ਿਆਦਾ ਗੈਪ ਹੈ। ਲੋਕਾਂ ਨੇ ਘੋੜੇ, ਮੱਝਾਂ, ਗਾਵਾਂ ਘਰਾਂ ਦੇ ਵਿੱਚ ਰੱਖੇ ਹੋਏ ਨੇ। ਪੂਰਾ ਪੰਜਾਬ ਵਰਗਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਤੋ ਹਰਿਆਲੀ ਦੀ ਗੱਲ ਕਰੀਏ ਤਾਂ ਹਰਿਆਲੀ ਬਹੁਤ ਜ਼ਿਆਦਾ ਹੈ, ਬੂਟੇ ਸੜਕਾਂ ਦੇ ਕਿਨਾਰੇ ਬਹੁਤ ਲੱਗੇ ਹੋਏ ਨੇ, ਇਸੀ ਕਰਕੇ ਮੌਸਮ ਇੱਥੇ ਠੰਡਾ ਹੈ। ਤੇ ਇਹ ਬੇਰੀਆਂ ਨੇ ਜੀ ਅੱਜ ਕੱਲ੍ਹ ਜਿਹੜੀਆਂ ਤੋੜਨੀਆਂ ਲੋਕਾਂ ਨੇ ਸੜਕਾਂ ਦੇ ਕਿਨਾਰਿਆਂ ਦੇ ਉੱਤੇ। ਬਹੁਤ ਕਹਿ ਲਓ ਵੀ 50-50, 100-100 ਕਿੱਲੇ ਦਾ ਟਾਕਾ ਜਿਹੜਾ ਉਹ ਆਪਣੇ ਪੰਜਾਬੀਆਂ ਦਾ ਹੈ। ਉਸ ਤੋਂ ਬਾਅਦ ਬੱਸ ਸਟੈਂਡ ਤੇ ਪਹੁੰਚ ਚੁੱਕੇ ਹਾਂ ਜਿੱਥੇ ਬੱਸ ਨੇ ਉਤਾਰ ਤਿਆ। ਤੇ ਇਸ ਤੋਂ ਬਾਅਦ ਅੱਗੇ ਉਹ ਬੱਸ ਦਿਖਾਉਣਾ ਜਿਹੜੀ ਬੱਸ 'ਚ ਆਪਾਂ ਆਏ ਹਾਂ। ਆਹ ਲਓ ਜੀ, ਇਹ ਬੱਸ ਦੇ ਵਿੱਚ ਆਪਾਂ ਉਤਰੇ ਹਾਂ ਜੀ। ਇਸ ਤੋਂ ਬਾਅਦ ਹੁਣ ਇੱਕ ਦੂਸਰੀ ਬੱਸ ਆਏਗੀ, ਉਸ ਦੇ ਵਿੱਚ ਆਪਾਂ ਚੱਲਾਂਗੇ। ਆਹ ਲਓ ਜੀ, ਬੱਸ ਪਹੁੰਚ ਚੁੱਕੀ ਹੈ, ਡਬਲ ਡੈਕਰ ਬੱਸ ਆ ਇਹ। ਤੇ ਇਸ ਦੇ ਵਿੱਚ ਹੁਣ ਅੱਗੇ ਦਾ ਸਫ਼ਰ ਕਰਾਂਗੇ। ਤੇ ਹਜੇ ਸਵਾਰੀਆਂ ਚੜ੍ਹੀ ਜਾਂਦੀਆਂ ਨੇ। ਆਹ ਇੱਕ ਹੋਰ ਬੱਸ ਆ ਗਈ। ਕਈ ਤਰ੍ਹਾਂ ਦੀਆਂ ਬੱਸਾਂ ਇੱਥੇ ਚੱਲਦੀਆਂ ਨੇ। ਆਹ ਛੋਟੀ ਬੱਸ ਹੈ, ਉਸ ਤੋਂ ਬਾਅਦ ਜਿਹੜੀ ਦੇ ਵਿੱਚ ਆਈ ਸਲੋ ਸੀ, ਤੇ ਹੁਣ ਆਪਾਂ ਡਬਲ ਡੈਕਰ ਬੱਸ ਦੇ ਵਿੱਚ ਹੋ ਗਏ ਸਵਾਰ ਤੇ ਨਿਕਲੇ ਆ ਬੱਸ ਸਟੈਂਡ ਤੋਂ ਬਾਹਰ। ਚੱਲ ਰਹੇ ਹਾਂ ਹੁਣ ਟਵਾਸਨ ਮਾਲ ਦੇ ਵੱਲ ਨੂੰ। ਇੱਥੇ ਹੀ ਆਪਾਂ ਖੜ੍ਹੇ ਸੀ ਜਿੱਥੇ ਦੀ ਤੁਸੀਂ ਪਹਿਲਾਂ ਦਿਖਾਈ ਤੀ ਆ, ਉਹੀ ਸਟਾਪੇਜ ਹੈ। ਤੇ ਸੜਕਾਂ ਦੇ ਕਿਨਾਰੇ ਤੇ ਫੁੱਲ ਬੂਟੀ ਬਹੁਤ ਜ਼ਿਆਦਾ ਲੋਕਾਂ ਨੇ ਲਗਾਈ ਹੋਈ ਆ। ਸਰਕਾਰਾਂ ਦੁਆਰਾ ਵੀ ਵੱਡੇ ਉਪਰਾਲੇ ਨੇ ਕੀਤੇ ਗਏ ਨੇ ਤਾਂ ਕਿ ਪੋਲਿਊਸ਼ਨ ਤੋਂ ਕਿਤੇ ਨਾ ਕਿਤੇ ਬਚਿਆ ਜਾ ਸਕੇ। ਦਰਖਤ, ਮੈਂ ਪਹਿਲਾਂ ਹੀ ਕਿਹਾ ਤਾ ਵੀ ਗ੍ਰੀਨਰੀ ਖੁਦ ਬਿਆਨ ਕਰਦੀਆਂ ਨੇ ਤਸਵੀਰਾਂ। ਪਿਛਲੇ ਦਿਨੀਂ ਆਪਣੇ ਕੌਂਸਲਰ ਬਹਾਦਰ ਬਾਈ ਹੋਣੀ ਵੀ ਆਏ ਸੀ, ਬਿਲਕੁਲ ਟਵਾਸਨ ਦੇ ਨਾਲ ਹੀ ਉਹ ਰਹੇ ਸੀ ਇੱਥੇ ਆ ਕੇ, ਤੇ ਇਹ ਸੜਕਾਂ ਤਾਂ ਮੈਨੂੰ ਲੱਗਦਾ ਬਾਈ ਨੇ ਘੁੰਮੀਆਂ ਵੀ ਹੋਣੀਆਂ। ਜੇਕਰ ਬਲੌਗ ਦੇਖ ਰਹੇ ਨੇ ਤਾਂ ਦੱਸਣ ਜ਼ਰੂਰ ਵੀ ਇਹ ਵਾਲਾ ਏਰੀਆ ਦੇਖਿਆ ਕਿ ਨਹੀਂ ਦੇਖਿਆ। ਤੇ ਬੇਰੀਆਂ ਦੁਬਾਰਾ ਫੇਰ ਦਿਖਾ ਰਿਹਾ ਵੀ ਬੇਰੀ ਬਹੁਤ ਜ਼ਿਆਦਾ ਲੱਗਦੀ ਆ ਤੇ ਬੇਰੀ ਨੂੰ ਤੋੜਨ ਦਾ ਕੰਮ ਵੀ ਪੂਰੇ ਪੀਕ ਦੇ ਵਿੱਚ ਹੁੰਦਾ ਆ। 2 ਮਹੀਨੇ ਹੁਣ ਜਿਹੜੇ ਬੰਦਿਆਂ ਕੋਲ ਆਪਣੇ ਪੰਜਾਬੀ ਇੱਥੇ ਆਏ ਹੋਏ ਨੇ, ਟੂਰਿਸਟ ਨੇ ਜਾਂ ਹੋਰ ਨੇ, ਸਟੂਡੈਂਟ ਨੇ, ਜਿਨ੍ਹਾਂ ਦੇ ਪਾਸ ਕੰਮ ਨਹੀਂ ਹੁੰਦਾ, ਤੇ ਉਹ ਇੱਥੇ ਬੇਰੀਆਂ ਦਾ ਕੰਮ ਜ਼ਰੂਰ ਕਰਦੇ ਨੇ। ਲਓ ਜੀ, ਸਟਾਪੇਜ ਆ ਗਿਆ, ਹੁਣ ਆਪਾਂ ਥੱਲੇ ਉਤਰਦੇ ਹਾਂ। ਤਾਂ ਦੂਸਰੀ ਮੰਜ਼ਿਲ ਪਰ ਤੇ ਹੁਣ ਬੱਸ ਦੀ ਪਹਿਲੇ ਗਰਾਊਂਡ ਫਲੋਰ ਵੱਲ ਨੂੰ ਆਪਾਂ ਜਾ ਰਹੇ ਹਾਂ। ਇਸ ਤੋਂ ਬਾਅਦ ਨਿਕਲਾਂਗੇ ਬੱਸ ਤੋਂ ਬਾਹਰ ਤੇ ਫਿਰ ਪਹੁੰਚਦੇ ਹਾਂ ਆਪਾਂ ਉਸ ਵਾਸਨ ਮਾਲ ਦੇ ਵਿੱਚ। ਬਿਲਕੁਲ ਮਾਲ ਦੇ ਬਾਹਰ ਜਿਹੜੀ ਇਹ ਬੱਸ ਨੇ ਆਪਾਂ ਨੂੰ ਉਤਾਰਿਆ, ਜਿਸ ਤਰ੍ਹਾਂ VR ਮਾਲ ਪੰਜਾਬ ਖਰੜ ਦੇ ਬਿਲਕੁਲ ਬਾਹਰ ਜੇਕਰ ਆਪਾਂ ਮੋਹਾਲੀ ਤੋਂ ਆਈਏ ਤਾਂ ਬੱਸ ਉਤਾਰਦੀ ਹੈ, ਉਸੇ ਤਰ੍ਹਾਂ ਇਹ ਸਟਾਪੇਜ ਬਣਿਆ ਹੋਇਆ। ਤੇ ਹੁਣ ਚੱਲ ਪਏ ਆਪਾਂ ਸਟਾਪੇਜ ਤੋਂ ਉੱਤਰ ਕੇ ਮਾਲ ਵੱਲ ਨੂੰ, ਅੱਗੇ ਦੀਆਂ ਦਿਖਾਉਂਦੇ ਤਸਵੀਰਾਂ। ਕੈਨੇਡਾ ਦੇ ਫਲੈਗ ਨੇ ਜਿਹੜੇ ਉਹ ਲਗਾਏ ਹੋਏ ਨੇ ਤੇ ਆ ਫੈਰੀਆਂ ਖੜੀਆਂ ਨੇ, ਇਹਨੂੰ ਲੈ ਕੇ ਸਮੁੰਦਰ 'ਚ ਲੋਕੀ ਜਾਂਦੇ ਨੇ। ਇੱਧਰ ਵੀ ਕਾਫੀ ਖੜੀਆਂ ਨੇ, ਆ ਲਓ, ਬਹੁਤ ਫੈਰੀਆਂ ਨੇ, ਇਹਨਾਂ ਦੇ ਲਾਗੇ ਦੇ ਵੀ ਦਿਖਾਉਂਦੇ ਆ। ਤੇ ਇੱਕ ਹੋਰ ਬੜਾ ਸੋਹਣਾ ਜਿਹਾ ਗੇਟ ਬਣਾਇਆ ਹੋਇਆ, ਆਹ ਦੇਖੋ। ਲਓ ਜੀ, ਜਿਵੇਂ ਕਿਤੇ ਪਹਾੜਾਂ ਦੀ ਸੈਰ ਤੇ ਨਿਕਲੇ ਹੁੰਦੇ ਆ, ਉਹੋ ਜਿਹਾ ਵਿਊ ਹੈ ਜਿਹੜਾ ਇੱਥੋਂ ਦਾ ਆ ਰਿਹਾ। ਆ ਗੋਰੇ ਲੋਕ ਨੇ। All these are for sale? ਲੋ ਭਰਾਵਾ, ਇਹ ਸਮੁੰਦਰ 'ਚ ਲੈ ਜਾਣੇ ਵਾਲੀ ਆ, ਪਰ ਹੈ ਸੇਲ ਦੇ ਉੱਤੇ ਆ। ਲੈ ਦਿਖਾ ਦਿੰਦੇ ਵੀ ਕਿੰਨੇ ਕੁ ਦੀ ਤੁਸੀਂ ਲੈ ਸਕਦੇ ਆ ਜੇ ਲੈਣੀ ਹੋਵੇ। ਆਹ ਰੇਟ ਲੱਗੇ ਪਏ ਇਹਦੇ, ਆਹ ਰੇਟ ਆ ਬਾਈ 2,28,000, 14 ਡਾਲਰ ਦੀ। ਇੱਕ ਇਹ ਖੜੀ ਆ ਜੀ ਬਲੂ ਕਲਰ ਦੀ, ਇੱਧਰ ਗ੍ਰੇ ਕਲਰ ਦੀ। ਕਲਰ ਦੇ ਵਿੱਚ ਵੀ ਚੁਆਇਸ ਹੈ, ਜਿਵੇਂ ਗੱਡੀਆਂ 'ਚ ਹੁੰਦੀ ਹੈ। ਉੱਤੇ ਚੜ੍ਹ ਕੇ ਦੇਖਦੇ ਹਾਂ। ਲਓ ਜੀ, ਇਹ ਪਿੱਛੇ ਖੜਨ ਦੇ ਲਈ ਉਹ ਸਟੀਅਰਿੰਗ ਹੈ ਇਸਦਾ, ਇੱਕ ਅੱਗੇ ਸਟੀਅਰਿੰਗ ਹੈ। ਸੋ ਲਓ ਵੀ ਦੋਸਤੋ, ਇੱਕ ਪਹੁੰਚੇ ਹਾਂ ਮਾਲ ਦੇ ਵਿੱਚ, ਜਿੱਥੇ ਕਾਫੀ ਕੁਛ ਟੀ-ਸ਼ਰਟਾਂ, ਲੋਅਰ, ਪੈਂਟਾਂ, ਸ਼ਰਟਾਂ ਲੱਗੀਆਂ ਹੋਈਆਂ ਨੇ। 15 ਡਾਲਰ ਦੀ ਰੈਗੂਲਰ ਸਾਈਜ਼ ਹੈ ਜੀ, ਐਕਸਟੈਂਡਡ ਸਾਈਜ਼ 18 ਡਾਲਰ ਦੀ ਹੈ, ਕਿਸੇ ਨੇ ਲੈਣੀ ਹੋਵੇ। ਜਿਹੜੇ ਐਨਕਾਂ ਦੇ ਸ਼ੌਕੀਨ ਨੇ, ਉਹਨਾਂ ਦੇ ਲਈ ਐਨਕਾਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਨੇ। ਲਿਆਓ ਦਿਖਾ ਵੀ ਦਿੰਦੇ ਤੁਹਾਨੂੰ।
ਲਓ ਜੀ, ਹੁਣ ਆਪਾਂ ਕੁਝ ਦੇਖ ਲਈਏ। ਆ ਬੜੇ ਵਧੀਆ ਵਿੱਚ ਦਰਖਤ ਜਿਹੇ ਲਾਏ ਹੋਏ ਨੇ ਇਹਨਾਂ ਨੇ।
ਸੋ ਚੱਲਦੇ ਹਾਂ ਅੱਗੇ ਨੂੰ ਤੇ ਉੱਪਰ ਬੜੀ ਵਧੀਆ ਸਜਾਵਟ ਆ ਜਿਹੜੀ ਕੀਤੀ ਹੋਈ ਆ, ਹਿਰਨ ਤੇ ਹੋਰ ਬੜਾ ਵਧੀਆ ਘਾਹ ਬੂਟੀਆਂ ਲਗਾ ਕੇ ਇਸ ਮਾਲ ਨੂੰ ਅੰਦਰੋਂ ਸਜਾਇਆ ਗਿਆ ਹੈ। ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਸਿਰਫ ਅਰੁਣ ਬਾਈ ਕਰਕੇ, ਵੀ ਅਰੁਣ ਬਾਈ ਨੇ ਕਿਹਾ ਤਾਂ ਵੀ ਸਾਨੂੰ ਕੁਝ ਦਿਖਾ ਦਿਓ। ਔਰ ਦੂਸਰਾ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਪਿਸਟਲਾਂ ਇੱਥੇ ਪਈਆਂ ਨੇ। ਇਹ ਵੀ ਦੱਸਾਂਗਾ ਕਿ ਇਹ ਪਿਸਟਲਾਂ ਅਸਲੀ ਨੇ ਔਰ ਜਿਹਦੇ ਕੋਲ ਲਾਇਸੈਂਸ ਹੈ ਉਹੀ ਇਹਨੂੰ ਖਰੀਦ ਸਕਦਾ। ਇਹ ਦੂਰਬੀਨਾਂ ਪਈਆਂ ਨੇ ਜਿਨ੍ਹਾਂ ਦੇ ਰੇਟ ਇਹਨਾਂ ਦੇ ਬਹੁਤ ਜ਼ਿਆਦਾ ਨੇ, ਆਪਣੇ 40-40, 50-50 ਹਜ਼ਾਰ, 60-60 ਹਜ਼ਾਰ, ਲੱਖ ਲੱਖ ਤੱਕ ਦੇ ਦੂਰਬੀਨ ਦੇ ਰੇਟ ਨੇ। ਆਪਣੀ ਰੇਂਜ ਤੋਂ ਤਾਂ ਬਾਹਰ ਆ ਬਾਈ ਅਜੇ, ਜਦੋਂ ਮਾਲਕ ਇੰਨੇ ਜੋਗੇ ਕਰੇਗਾ ਉਦੋਂ ਜ਼ਰੂਰ ਲਵਾਂਗੇ। ਤੇ ਆਹ ਸਮਾਨ ਸਾਰਾ ਉਸੀ ਦੇ ਰਿਲੇਟਡ ਆ, ਸ਼ੂਟਿੰਗ ਦੇ ਰਿਲੇਟਡ ਸ਼ੂਟਿੰਗ। ਤੇ ਆਹ ਕੁਰਸੀ ਆ, ਉੱਪਰ ਛੱਤ ਵਾਲੀ ਕੁਰਸੀ ਹੈ, ਕਿਤੇ ਬਾਹਰ ਬੈਠਣਾ ਹੋਵੇ ਬੀਚ ਦੇ ਕਿਨਾਰੇ ਤਾਂ ਉਹ ਹੈ। ਉਸ ਤੋਂ ਬਾਅਦ ਖਾਣ ਪਕਾਉਣ ਦਾ ਪ੍ਰਬੰਧ ਵੀ ਐਨ ਪੂਰਾ ਹੈ। ਜੋ ਤੁਸੀਂ ਬਣਾਉਣਾ ਇਹ ਸਮਾਨ ਇਹਦੇ ਵਿੱਚ ਰੱਖੋ, ਬੇਕ ਕਰੋ ਤੇ ਛਕੋ। ਤੇ ਅੱਗੇ ਅੱਗੇ ਚੱਲਦੇ ਆ, ਸਾਰੇ ਬਾਈ ਲੱਗੇ ਪਏ ਆ ਘੁੰਮਣ ਫਿਰਨ, ਜਿਹਦਾ ਜਿੱਥੇ ਦਿਲ ਕਰਦਾ ਉਹ ਆਪਣਾ ਮਨਪਸੰਦ ਚੀਜ਼ਾਂ ਦੇਖ ਰਹੇ ਆ। ਤੇ ਆਹ ਬਹੁਤ ਵੱਡਾ ਇੱਕ ਇਹਦੇ ਵਿੱਚ ਮੱਛੀਆਂ ਵਾਲਾ ਬਣਾਇਆ ਹੋਇਆ ਪਾਣੀ ਜਿਹਾ ਪਾ ਕੇ, ਕਹਿੰਦੇ ਕਿਆ ਇਹਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹਦੇ ਵਿੱਚ ਮੱਛੀਆਂ ਛੱਡੀਆਂ ਵੀ ਹੁੰਦੀਆਂ ਨੇ, ਇਹਨੂੰ ਕੀ ਕਹਿੰਦੇ ਆ। ਮੱਛੀਆਂ ਵੀ ਬੜੀਆਂ ਵੱਡੀਆਂ ਵੱਡੀਆਂ ਨੇ, ਵਧੀਆ ਨਜ਼ਾਰੇਦਾਰ ਨੇ। ਲੋਕੀ ਫੋਟੋਆਂ ਲੈ ਰਹੇ ਨੇ ਉਹਨਾਂ ਦੇ ਨਾਲ, ਬੱਚੇ ਬੜੇ ਖੁਸ਼ ਹੋ ਕੇ ਕੋਲ ਬੈਠ ਬੈਠ ਕੇ ਫੀਲਿੰਗਾਂ ਲੈ ਰਹੇ ਆ ਵੀ ਅਸੀਂ ਬਿਲਕੁਲ ਮੱਛੀ ਦੇ ਕੋਲ ਬੈਠੇ ਹਾਂ। ਇੱਥੇ ਇੱਕ ਛੋਟਾ ਜਿਹਾ ਜਵਾਕ ਜਿਹਾ ਬੈਠਾ ਵੀ ਹੈ, ਆਹ ਦੇਖੋ ਇੱਧਰ। ਤੇ ਇਸੇ ਤਰ੍ਹਾਂ ਆਹ ਇੱਕ ਨੇ ਮੱਛੀ ਫੜ ਵੀ ਲਈ ਆ ਵਿੱਚੋਂ ਪਾਣੀ ਦੇ, ਕਹਿੰਦਾ ਇਹਨੂੰ ਮੈਂ ਨਾਲ ਲੈ ਕੇ ਜਾਣਾ ਹੈ। ਤੇ ਉਸ ਤੋਂ ਬਾਅਦ ਅੱਗੇ ਆ ਦੂਸਰਾ ਆ ਗਿਆ ਤੁਹਾਡਾ ਮੱਛੀਆਂ ਨੂੰ ਫੜਨ ਵਾਲਾ ਸਮਾਨ ਸਾਰਾ। ਇਹ ਸਟਿੱਕਾਂ ਨੇ ਜੀ, ਸਟਿੱਕ ਦੇ ਅੱਗੇ ਸੂਈ ਜਿਹੀ ਲਾ ਕੇ ਇਹਨੂੰ ਪਾਣੀ ਦੇ ਵਿੱਚ ਸੁੱਟ ਦਿੰਦੇ ਆ। ਤੇ ਇਹਨਾਂ ਦੇ ਰੇਟ ਵੀ ਦੇਖ ਲਓ, 75-75 ਡਾਲਰ ਦੇ ਆ। 75 ਨੂੰ 65 ਨਾਲ ਮਲਟੀਪਲਾਈ ਕਰ ਲਿਓ ਵੀ ਕਿੰਨੀ ਬਣ ਗਈ, ਉਨੀ ਇਹਦੀ ਕੀਮਤ ਹੈ। ਰਸਤੇ ਜਾਂਦੇ ਜਾਂਦੇ ਉੱਪਰ ਨਿਗਾਹ ਪਈ ਤਾਂ ਇੱਥੇ ਇੱਕ ਭਾਲੂ ਬੈਠਾ, ਬੜੇ ਅਜੀਬ ਜਿਹੇ ਤਰੀਕੇ ਨਾਲ ਦੇਖ ਰਿਹਾ ਸੀ। ਆਹ ਦੇਖੋ, ਫਿਰ ਇਹਨੂੰ ਵੀ ਆਪਾਂ ਨੇ ਕਿਹਾ ਵੀ ਹੈਲੋ ਕਰੇ ਦਈਏ। ਤੇ ਉਸ ਤੋਂ ਬਾਅਦ ਇਹਦੇ ਲਾਗੇ ਨੂੰ ਨਿਕਲੀਏ ਤਾਂ ਬੜਾ ਵਧੀਆ ਜਿਹਾ ਵਿਊ ਇੱਥੇ ਨੂੰ ਦਿਖਦਾ, ਉਹ ਵੀ ਦਿਖਾਉਣਾ ਤੁਹਾਨੂੰ। ਆਹ ਦੇਖੋ, ਲੱਗਦਾ ਵੀ ਐਨ ਅਲਟੀਮੇਟ ਸੀਨ ਹੈ। ਤੇ ਹੋਰ ਇਹ ਖਾਣ ਪੀਣ ਦਾ ਸਮਾਨ ਆ ਗਿਆ ਅੱਗੇ, ਜੇਕਰ ਤੁਸੀਂ ਫ੍ਰੀ ਹੋਣਾ ਥੋੜ੍ਹਾ ਜਿਹਾ ਤਾਂ ਕੁਛ ਖਾ ਪੀ ਲਓ। ਤੇ ਖਾਣ ਤੋਂ ਬਾਅਦ ਆਪਾਂ ਫੇਰ ਆ ਜਾਈਏ ਇੱਧਰ ਨੂੰ। ਅੱਗੇ ਆਹ ਐਂਟਰੀ ਗੇਟ ਆ ਦੂਸਰੇ ਪਾਸੇ ਦਾ। ਉਹਦੇ ਬਾਅਦ ਅੰਦਰ ਵੜਦਿਆਂ ਨੂੰ ਇੱਕ ਇੱਥੇ ਭਾਲੂ ਜਿਹਾ ਖੜ੍ਹਾ ਸੀ, ਭਾਲੂ ਵੀ ਐਨ ਅਲਟੀਮੇਟ ਸੀ। ਅਸਲੀ ਭਾਲੂ ਦੀ ਜਿਹੜੀ ਜੱਤ ਹੈ ਉਹ ਇੱਥੇ ਦਾ ਸੋਲ ਆ ਬਾਹਰਲਾ, ਸਾਰੀ ਖੱਲ ਖੁੱਲ ਉਹ ਅਸਲੀ ਆ। ਤੇ ਇਹਦੇ ਨਾਲ ਫਿਰ ਆਪਾਂ ਨੇ ਵੀ ਇੱਕ ਦੋ ਖਿਚਾਈਆਂ ਫੋਟੋਆਂ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਉਸ ਤੋਂ ਬਾਅਦ ਇਹ ਦੇਖੋ ਵੀ ਜਿਸ ਤਰ੍ਹਾਂ ਰੌਕ ਗਾਰਡਨ ਆ ਨਾ ਬਣਾਇਆ ਹੋਇਆ, ਉਵੇਂ ਦਾ ਹੀ ਆ। ਤੇ ਫੋਟੋ ਵੀ ਆਪਾਂ ਨੇ ਖੂਬ ਖਿਚਾਈਆਂ ਇਹਨਾਂ ਨਾਲ। ਭਾਲੂ ਵੀ ਨਹੀਂ ਨਾਰਾਜ਼ ਹੋਣ ਦਿਆ, ਭਾਲੂ ਨਾਲ ਵੀ ਇੱਕ ਫੋਟੋ ਖਿਚਾਈ। ਫਿਰ ਇੱਕ ਆਹ ਜਿਹੜਾ ਪਾਣੀ ਜਿਹੜਾ ਵੀ ਇਹਦੇ ਨਾਲ ਖਿਚਾਈ, ਇੱਕ ਹੋਰ ਭਾਲੂ ਖੜ੍ਹਾ ਸੀ, ਉਹਦੇ ਨਾਲ ਵੀ ਫਿਰ ਫੋਟੋ ਖਿਚਾਈ ਆਪਾਂ ਨੇ। ਤੇ ਇਸ ਤੋਂ ਬਾਅਦ ਫਿਰ ਚੱਲ ਪਏ ਅੰਦਰ ਨੂੰ। ਤੇ ਇਹ ਪੰਛੀਆਂ ਦੇ ਫਰ ਨੇ ਬਾਈ, ਪੰਛੀਆਂ ਦੇ ਫਰ ਨੇ। ਦੇਖੋ, ਕੋਈ ਹਰਾ ਹੈ, ਕੋਈ ਵਾਇਲਟ ਹੈ, ਕੋਈ ਔਰੇਂਜ ਹੈ, ਕੋਈ ਪਿੰਕ ਹੈ। ਤੇ ਮੈਨੂੰ ਤਾਂ ਇਹ ਦੇਖ ਕੇ ਹੈਰਾਨੀ ਹੋ ਰਹੀ ਸੀ ਵੀ ਜਿੰਨੇ ਤਰ੍ਹਾਂ ਦੇ ਫਰ ਨੇ, ਜਿੰਨੇ ਰੰਗਾਂ ਦੇ ਵਿੱਚ ਨੇ, ਵੀ ਜਿਹੜੇ ਪੰਛੀਆਂ ਦੇ ਲੱਗੇ ਵੇ ਹੋਣਗੇ, ਉਹ ਪੰਛੀ ਕਿੰਨੇ ਸੋਹਣੇ ਹੋਣਗੇ। ਠੀਕ ਹੈ ਜੀ, ਬਹੁਤ ਵਧੀਆ ਹੈ। ਚਾਹੇ ਮੱਛੀ ਦੇ ਉੱਪਰ ਤੇ ਕਹਿ ਰਹੇ ਸੀ ਕੁਛ ਵੀ ਫਿਸ਼ ਦੀ ਵੀ ਬੋਡੀਜ਼ ਨੇ ਕੁਛ। ਕਲਰ ਦੇਖੋ ਤੁਸੀਂ ਕਿੰਨੇ ਪਿਆਰੇ ਨੇ ਸਾਰੇ, ਬੜੇ ਵਧੀਆ ਇਹਨਾਂ ਨੇ ਲਿਫਾਫਿਆਂ 'ਚ ਪਾ ਕੇ ਸੇਲ ਦੇ ਲਈ ਰੱਖੇ ਹੋਏ ਨੇ। ਇੱਕ ਤੋਂ ਇੱਕ ਵਧੀਆ ਕਲਰ। ਆਹ ਦੇਖੋ, ਆਹ ਕਿਸੇ ਪੰਛੀ ਦੀ ਜਾਂ ਜਾਨਵਰ ਦੀ ਖੱਲ ਹੈ ਜਿਹੜੀ ਇਹ ਰੱਖੀ ਵੀ ਆ, ਅਲਟੀਮੇਟ ਕਲਰ
ਫਿਸ਼ਿੰਗ ਕਰਨ ਵਾਲੇ ਜਿਹੜੇ ਚਾਹਵਾਨ ਸੱਜਣ ਨੇ, ਉਹਨਾਂ ਦੇ ਲਈ ਇਹ ਕਾਊਂਟਰ ਹੈ। ਇਹਦੇ ਵਿੱਚ ਇੱਕ ਚੀਜ਼ ਦੇਖਿਓ, ਮੈਂ ਜ਼ੂਮ ਕਰ ਰਿਹਾ ਥੋੜ੍ਹਾ ਜਿਹਾ, ਇਹ ਨਾ ਬੈਗ ਪਏ ਨੇ ਵਿੱਚ, ਬਹੁਤ ਪੁਰਾਣੇ ਲੱਗਦੇ ਨੇ, ਜਿਹੜੀ ਇਹਨਾਂ ਦੀ ਹਾਲਾਤ ਲੱਗਦੀ ਹੈ। ਬਹੁਤ ਪੁਰਾਣੇ ਸਮਿਆਂ ਦੇ ਸੰਭਾਲ ਕੇ ਇਹਨਾਂ ਲੋਕਾਂ ਨੇ ਰੱਖੇ ਹੋਏ ਨੇ। ਵੱਖ ਵੱਖ ਤਰ੍ਹਾਂ ਦੀ ਫਿਸ਼ ਜਿਹੜੀਆਂ ਇੱਥੇ ਨੇੜੇ ਤੇੜੇ ਦੇ ਪਾਣੀ ਦੇ ਵਿੱਚ ਮਿਲਦੀਆਂ ਨੇ, ਉਹ ਦਿਖਾਈਆਂ ਗਈਆਂ ਨੇ। ਤੇ ਨਾਲ ਹੀ ਆ ਸਟਿਕਸ ਪਈਆਂ ਨੇ ਜਿਹੜੀਆਂ ਯੂਜ਼ ਕਰਦੇ ਨੇ, ਜਿਨ੍ਹਾਂ ਦੇ ਵਿੱਚ ਚਾਰਾ ਪਾ ਕੇ ਪਾਣੀ ਦੇ ਵਿੱਚ ਸੁੱਟਦੇ ਆ, ਜਿਨ੍ਹਾਂ ਤੇ ਮੱਛੀਆਂ ਨੂੰ ਲੁਹਾਇਆ ਜਾਂਦਾ, ਮੱਛੀਆਂ ਨੂੰ ਫੜਿਆ ਜਾਂਦਾ ਹੈ। ਇਹ ਪੁਰਾਣੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਸੀ, ਉਹ ਵੀ ਇੱਥੇ ਦੇਖਣ ਦੇ ਵਿੱਚ ਆਉਂਦੀਆਂ ਨੇ। ਇਹ ਵਾਲੀਆਂ ਨੇ ਜਿਹੜੀਆਂ, ਇਹ ਬੜੀਆਂ ਓਲਡ ਲੱਗਦੀਆਂ ਨੇ, ਬੜੀਆਂ ਪੁਰਾਣੀਆਂ ਲੱਗਦੀਆਂ ਨੇ। ਤੇ ਉੱਪਰ ਇਹ ਕਿਸ਼ਤੀਆਂ ਨੇ ਜਿਹੜੀਆਂ ਲਾਲ ਔਰ ਹਰੇ ਰੰਗ ਦੀਆਂ ਨੇ, ਕਿਸ਼ਤੀਆਂ ਨੇ ਜਿਨ੍ਹਾਂ ਨੂੰ ਮੂਧੇ ਕਰਕੇ ਇੱਥੇ ਪੁੱਠੀਆਂ ਕਰਕੇ ਲਮਕਾਇਆ ਗਿਆ। ਸੋ ਬਹੁਤ ਸੋਹਣੀ ਜਿਹੜੀ ਲੁੱਕ ਹੈ, ਇਹ ਪੂਰਾ ਕਾਊਂਟਰ ਦੇ ਰਿਹਾ ਹੈ। ਅਰੁਣ ਜੀ ਦੀ ਫਰਮਾਇਸ਼ ਤੇ ਅੱਜ ਬਹੁਤ ਕੁਝ ਆਪਾਂ ਦੇਖ ਰਹੇ ਹਾਂ। ਕਾਸ਼ ਅਰੁਣ ਜੀ ਇਹ ਥੋੜ੍ਹੀ ਦੇਰ ਪਹਿਲਾਂ ਕਹਿ ਦਿੰਦੇ ਤਾਂ ਆਪਾਂ ਉਦੋਂ ਇਹ ਚੀਜ਼ਾਂ ਦੇਖ ਲੈਂਦੇ, ਤੇ ਅੱਜ ਸਾਰਿਆਂ ਨੂੰ ਹੀ ਅਰੁਣ ਜੀ ਕਰਕੇ ਬਹੁਤ ਕੁਝ ਆਪਾਂ ਦੇਖਣ ਨੂੰ ਮਿਲ ਰਿਹਾ, ਖੁਦ ਵੀ ਦੇਖ ਰਹੇ ਹਾਂ ਤੇ ਤੁਹਾਨੂੰ ਭਰਾਵਾਂ ਨੂੰ ਵੀ ਸਾਰਿਆਂ ਨੂੰ ਇਹ ਚੀਜ਼ਾਂ ਦਿਖਾ ਰਹੇ ਹਾਂ।
ਤੁਰਦੇ ਤੁਰਦੇ ਬਾਈ ਇੱਕ ਹੋਰ ਬੜਾ ਘੈਂਟ ਜਿਹਾ ਜਾਨਵਰ ਦਿਖਿਆ। ਦੇਖੋ ਅੱਖ ਕਿੰਨੀ ਸੋਹਣੀ ਹੈ ਇਹਦੀ ਤੇ ਨਜ਼ਾਰੇ ਵੀ ਐਨ ਬੰਨੇ ਪਏ ਆ ਵਿੱਚ ਨੂੰ। ਰੈਕ ਦੇ ਵਿੱਚੋਂ ਦੀ ਉਹ ਹੋ ਕੇ ਦੇਖ ਰਿਹਾ ਸੀ। ਮੈਂ ਕਿਹਾ ਵੀ ਇਹਨੂੰ ਆਪਾਂ ਫਿਰ ਕੈਪਚਰ ਕਰ ਲੈਂਦੇ ਹਾਂ। ਥੋੜ੍ਹੇ ਜਿਹੇ ਹਿਰਨ ਵੀ ਰੈਕ ਦੇ ਉੱਤੇ ਬਿਠਾਏ ਹੋਏ ਸੀ ਇਹਨਾਂ ਨੇ, ਤੇ ਹਿਰਨ ਤਾਂ ਇੱਥੇ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੇ ਰੱਖੇ ਹੋਏ ਆ। ਜਾਂ ਤਾਂ ਇਹ ਕਹਿ ਲਓ ਵੀ ਲੋਕੀ ਜ਼ਿਆਦਾ ਪਸੰਦ ਕਰਦੇ ਨੇ ਹਿਰਨਾਂ ਨੂੰ ਜਾਂ ਉਹਨਾਂ ਦਾ ਸ਼ਿਕਾਰ ਜ਼ਿਆਦਾ ਕਰਦੇ ਨੇ। ਉਸ ਤੋਂ ਬਾਅਦ ਆਪਾਂ ਆ ਗਏ ਜੀ ਕ੍ਰਾਸਬੋ ਵਾਲੇ ਸੈਕਸ਼ਨ ਦੇ ਵਿੱਚ। ਤਾਂ ਕ੍ਰਾਸਬੋ ਵੀ ਤੁਸੀਂ ਦੇਖ ਰਹੇ ਆ ਵੀ ਬੜੇ ਅਲਟੀਮੇਟ ਕ੍ਰਾਸਬੋ ਨੇ, ਨਜ਼ਾਰੇਦਾਰ ਕ੍ਰਾਸਬੋ ਨੇ ਅਲੱਗ-ਅਲੱਗ ਤਰ੍ਹਾਂ ਦੇ। ਆਪਣੇ ਜਦੋਂ ਆਪਾਂ ਹੋਲੇ ਮਹੱਲੇ ਤੇ ਜਾਈਏ ਅਨੰਦਪੁਰ ਸਾਹਿਬ ਜਾਂ ਵਿਸਾਖੀ ਦੇ ਤਿਉਹਾਰ ਦੇ ਉੱਤੇ ਜਾਈਏ, ਤਾਂ ਉੱਥੇ ਨਿਹੰਗ ਸਿੰਘਾਂ ਦੇ ਪਾਸ ਬੜੇ ਅਜੀਬ ਤਰ੍ਹਾਂ ਦੇ, ਮਤਲਬ ਕਹਿ ਲਓ ਵੀ ਵਧੀਆ ਕੁਆਲਿਟੀ ਦੇ ਇਸ ਤਰ੍ਹਾਂ ਦੇ ਕ੍ਰਾਸਬੋ ਆਪਣੇ ਦੇਖਣ ਨੂੰ ਮਿਲਦੇ ਆ। ਤੇ ਉਸ ਤਰ੍ਹਾਂ ਦੇ ਹੀ ਕ੍ਰਾਸਬੋ ਅੱਜ ਇੱਥੇ ਵੀ ਦੇਖਣ ਨੂੰ ਮਿਲੇ। ਰੂਹ ਜ਼ਰੂਰ ਖੁਸ਼ ਹੋ ਗਈ ਇਹਨਾਂ ਨੂੰ ਦੇਖ ਕੇ, ਕਿਉਂਕਿ ਬੜੇ ਹੀ ਅਲੱਗ-ਅਲੱਗ ਤਰੀਕੇ ਦੇ, ਅਲੱਗ-ਅਲੱਗ ਡਿਜ਼ਾਈਨ ਦੇ ਕ੍ਰਾਸਬੋ ਸੀ। ਤੇ ਲੈਣ ਦਾ ਮਨ ਵੀ ਬਹੁਤ ਸੀ, ਲੇਕਿਨ ਦੁਬਾਰਾ ਫਿਰ ਉਹੀ ਗੱਲ ਆ ਗਈ ਵੀ ਬਜਟ ਤੋਂ ਬਾਹਰ ਸੀ ਅਜੇ।
ਕ੍ਰੋਸਬੋ ਬਹੁਤ ਵਧੀਆ ਨੇ। ਕ੍ਰੋਸਬੋ ਦੀ ਇਹ ਖਾਸੀਅਤ ਹੈ ਜੀ ਵੀ ਇਹਦੀ ਜਿਹੜੀ ਨਿਸ਼ਾਨਾ ਵੀ ਪੱਕਾ ਹੁੰਦਾ ਅਤੇ ਸਪੀਡ ਵੀ ਇਹਦੇ ਤੀਰਾਂ ਦੀ ਬਹੁਤ ਜ਼ਿਆਦਾ ਹੁੰਦੀ ਹੈ। ਇਹ ਅਜਿਹਾ ਤੀਰ ਇੱਕ ਆਪਣੇ ਪਾਸ ਕੁਰਾਲੀ ਘਰੇ ਵੀ ਪਿਆ, ਜਿਹੜੇ ਮੇਰੇ ਵੀਰ ਘਰੇ ਆਏ ਹੋਣਗੇ ਉਹਨਾਂ ਨੇ ਦੇਖਿਆ ਹੋਣਾ। ਅਤੇ ਘਰੇ ਆਪਣੇ ਸ਼ਾਸਤਰਾਂ ਦੇ ਵਿੱਚ ਇਹ ਤੀਰ ਕਮਾਨ ਆ ਜਿਹੜਾ ਉਹ ਜ਼ਰੂਰ ਮੌਜੂਦ ਹੈ। ਅਤੇ ਇਹ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਿਹਾ, ਇਹ ਤੀਰ ਜਿਹੜਾ ਅੱਗੇ ਲੱਗਦਾ ਨਾ ਤੀਰ ਕਮਾਨ ਦੇ ਵਿੱਚ, ਜਦੋਂ ਆਪਾਂ ਜਿਹੜਾ ਪੱਤਾ ਹੁੰਦਾ ਉਹਦੇ ਅੱਗੇ ਇਹ ਚੀਜ਼ ਲੱਗੀ ਆ ਔਰ ਇਹ ਦੱਸਿਆ ਇਹਨਾਂ ਨੇ ਵੀ ਸਟੇਨਲੈਸ ਪਿਓਰ ਸਟੀਲ ਦੀ ਇਹ ਬਣੀ ਹੋਈ ਆ ਅਤੇ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਹੈ। ਬਹੁਤ ਹੀ ਵਧੀਆ ਕੁਆਲਿਟੀ ਦੇ ਔਰ ਬਹੁਤ ਸੋਹਣੀ ਲੁੱਕ ਦੇਣ ਵਾਲੇ ਆ। ਕਿਸੇ ਆਪਣੇ ਤੀਰ ਦੇ ਅੱਗੇ ਲਾਉਣਾ ਹੋਵੇ ਤਾਂ ਇਹ ਹੈ ਵੀ ਜਿਸ ਤਰ੍ਹਾਂ ਦੇ ਡਿਜ਼ਾਈਨ ਆ ਤੁਸੀਂ ਦੇਖ ਲਓ ਵੀ ਇਹ ਜੇਕਰ ਕਿਸੇ ਦੇ ਵੱਜੇਗਾ ਤਾਂ ਇਹ ਬਾਹਰ ਦਾ ਨਹੀਂ ਨਿਕਲਦਾ, ਜਾਂ ਤਾਂ ਆਰ ਪਾਰ ਹੋਵੇਗਾ ਜਾਂ ਫਿਰ ਪਿੱਛੇ ਨਹੀਂ ਮੁੜਦਾ। ਇਹ ਕੋਈ ਤੀਰ ਦੇ ਅੱਗੇ ਲੱਗਿਆ ਹੋਵੇ ਤਾਂ ਇੱਕ ਤਾਂ ਉਹਦਾ weight ਵਧਾਉਂਦਾ ਹੈ, ਉਹਦਾ ਬੈਲੈਂਸ ਪੂਰਾ ਕਰਦਾ ਅਤੇ ਆਹ ਉਹ ਤੀਰ ਦੀ ਜਿਹੜੀ ਛੜੀ ਆ ਉਹ ਵਾਲੀ ਹੈ। ਇਸ ਤਰ੍ਹਾਂ ਦੀ ਇੱਕ ਬਿਲਕੁਲ ਛੜੀ ਇਹ ਅਲੱਗ-ਅਲੱਗ ਹੈ। ਦੇਖੋ ਥੱਲੇ ਬੜੇ ਵਧੀਆ ਸਜਾਏ ਹੋਏ ਤੀਰਾਂ ਦੇ ਇਹ ਜਿਹੜੇ ਪੈਕਟ ਨੇ ਉਹ ਰੱਖੇ ਹੋਏ ਨੇ ਅਤੇ ਇੱਕ ਇੱਕ ਪੈਕਟ ਦੀ ਜਿਹੜੀ ਕੀਮਤ ਆ ਉਹ 150-150, 200-200 ਡਾਲਰ ਹੈ। ਇਸ ਤਰ੍ਹਾਂ ਇਹਨਾਂ ਦੀ ਵੈਲਿਊ ਆ। ਤਿੰਨ ਤਿੰਨ ਦੇ ਪੈਕ ਨੇ। ਇਹਦੇ ਨਾਲ ਦਾ ਵੀ ਇੱਕ ਵਾਰ ਮੈਨੂੰ ਯਾਦ ਆ ਵੀ ਜਦੋਂ ਅਸੀਂ ਗਏ ਸੀ ਤਾਂ VR ਮਾਲ ਦੇ ਵਿੱਚ ਡੀਕੈਥਲੋਨ ਜਦੋਂ ਹੁੰਦਾ ਸੀ ਤਾਂ ਇੱਕ ਸੱਜਣ ਨੇ ਆਪਣੇ ਨੇ ਸਾਨੂੰ ਇਸ ਤਰ੍ਹਾਂ ਦਾ ਹੀ ਤੀਰ ਇੱਕ ਗਿਫਟ ਵੀ ਕੀਤਾ ਸੀ, ਜਿਸ ਦੀ ਵੈਲਿਊ ਉਸ ਸਮੇਂ 5 ਤੋਂ 6 ਹਜ਼ਾਰ ਇੰਡੀਅਨ ਕਰੰਸੀ ਦੇ ਵਿੱਚ ਸੀ। ਸੋ ਬਿਲਕੁਲ ਇਸ ਤਰ੍ਹਾਂ ਦਾ ਸੀ, ਮੇਡ ਇਨ ਜਾਪਾਨ ਦਾ ਉਹ ਤੀਰ ਸੀ ਅਤੇ ਇਹਦੇ ਉੱਤੇ ਵੀ ਕਈ ਜਗ੍ਹਾ ਦੇ ਉੱਤੇ ਲਿਖਿਆ ਹੋਇਆ ਸੀ made in Taiwan, made in Japan. ਅਤੇ ਫਿਰ ਫਲੈਗ ਡੇ ਦੇ ਨਾਲ ਹੀ ਆਪਾਂ ਨੇ ਕੈਨੇਡਾ ਦੇ ਫਲੈਗ ਦੇ ਨਾਲ ਥੋੜ੍ਹੀਆਂ ਜਿਹੀਆਂ ਫੋਟੋਆਂ ਵੀ ਖਿਚਾਈਆਂ ਉੱਥੇ। ਕਮੈਂਟ ਜ਼ਰੂਰ ਕਰਕੇ ਦੱਸੋ ਵੀ ਫੋਟੋਆਂ ਆਈਆਂ ਕਿੱਦਾਂ ਦੀਆਂ। ਮੈਨੂੰ ਤਾਂ ਸੋਹਣੀਆਂ ਲੱਗ ਰਹੀਆਂ ਕਿਉਂਕਿ ਰੰਗ ਆ ਜਿਹੜਾ ਕੱਪੜਿਆਂ ਦਾ ਉਹ ਉਹਦੇ ਨਾਲ ਮੈਚ ਕਰ ਰਿਹਾ ਸੀ। ਛੱਤ ਦੇਖ ਲਓ ਕਿੰਨੀ ਸੋਹਣੀ ਬਣਾਈ ਵੀ ਆ, ਲੱਗਦਾ ਹੀ ਨਹੀਂ ਵੀ ਇਹ ਕਿਸੇ ਮਾਲ ਦੇ ਵਿੱਚ ਆ, ਇਹ ਲੱਗਦਾ ਵੀ ਤੁਸੀਂ ਅਸਮਾਨ ਦੇ ਥੱਲੇ ਘੁੰਮ ਰਹੇ ਹੋ। ਅਤੇ ਇਹ ਆ ਜੀ ਬੋਟ, ਜਿਹੜੀ ਆਪਾਂ ਬਾਹਰ ਬੋਟ ਦੇਖ ਰਹੇ ਸੀ ਉਸ ਦੀ ਇੱਕ ਸੁਪੀਰੀਅਰ ਕੁਆਲਿਟੀ ਦੀ ਬੋਟ ਹੈ, ਜਿਹਦੀਆਂ ਸੀਟਾਂ ਬਿਲਕੁਲ ਆਪਣੇ ਸੋਫਿਆਂ ਨਾਲੋਂ ਵੀ ਕਿਤੇ ਵਧੀਆ ਨੇ। ਸੋ ਕਾਫੀ ਵਧੀਆ ਤਜਰਬਾ, ਅਨੁਭਵ ਅੱਜ ਕਹਿ ਲਈਏ ਵੀ ਆਪਾਂ ਇਸ ਮਾਲ ਦੇ ਵਿੱਚ ਆ ਕੇ ਰਿਹਾ। ਅਰੁਣ ਬਾਈ ਨੇ ਬੜੀ ਹੱਲਾਸ਼ੇਰੀ ਦਈ, ਫੋਨ ਕਰਕੇ ਵੀ ਕਿਹਾ ਵੀ ਬਾਈ ਜਾ ਕੇ ਜ਼ਰੂਰ ਆ, ਕਿਤੇ ਨਾ ਕਿਤੇ ਸਾਨੂੰ ਦਿਖਾ ਤਾਂ ਸਹੀ ਵੀ ਉੱਥੇ ਮਾਲ 'ਚ ਮਿਲਦਾ ਕਿਆ ਹੈ। ਸੋ ਇੱਥੇ ਕਿਸ਼ਤੀਆਂ ਤੱਕ ਮਿਲਦੀਆਂ ਨੇ। ਆਹ ਦੇਖ ਲਓ ਜਿਹੜੀ ਕਿਸ਼ਤੀ ਹੈ, ਇਹ ਵੀ ਪਾਣੀ ਦੇ ਉੱਤੇ ਜੇਕਰ ਤੁਸੀਂ ਇੰਜੋਇਮੈਂਟ ਲਈ ਜਾਣਾ ਹੈ ਤਾਂ ਆਪਣੇ ਤਾਂ ਉੱਥੇ ਕਹਿ ਲਓ ਵੀ ਕਿਸੇ ਨਦੀ ਦੇ ਵਿੱਚ ਜਾਣਾ ਹੋਵੇ ਤਾਂ ਇਹਦੇ ਵੀ ਕਿੰਨੇ ਹੀ ਪੈਸੇ ਲੈ ਲੈਂਦੇ ਨੇ। ਇੱਥੇ ਇਹਨੂੰ ਖਰੀਦ ਕੇ ਤੁਸੀਂ ਆਪ ਕਿਤੇ ਵੀ ਪਾਣੀ ਜਿੱਥੇ ਵਹਾਅ ਹੈਗਾ ਤੁਸੀਂ ਇੰਜੋਏ ਕਰ ਸਕਦੇ ਹੋ। ਇਹ ਦੂਸਰੀਆਂ ਬੋਟ ਨੇ ਜਿਹਦੇ ਵਿੱਚ ਤੁਸੀਂ ਪੈਰ ਬੰਨ੍ਹ ਕੇ ਆਪਣਾ ਬੈਠ ਸਕਦੇ ਹੋ ਵੀ ਇਹ ਪਲਟਦੀਆਂ ਨਹੀਂ ਹੈਗੀਆਂ। ਅਤੇ ਬੜਾ ਵਧੀਆ। ਉਸ ਤੋਂ ਬਾਅਦ ਆਪਾਂ ਸ਼ਾਪਿੰਗ ਮਾਲ ਵੱਲ ਜਿਹੜਾ ਹੋਰ ਖੁੱਲ੍ਹਾ ਸੈਕਸ਼ਨ ਸੀ, ਦੂਸਰੀਆਂ ਦੁਕਾਨਾਂ ਸੀ ਜਿੱਧਰ ਬਾਕੀ ਹੋਰ ਸਾਈਡ ਦੇ ਉੱਤੇ, ਉੱਧਰ ਨੂੰ ਆਪਾਂ ਚੱਲ ਪਏ ਹਾਂ ਹੁਣ। ਅਤੇ ਇੱਥੇ ਇੱਕ ਟ੍ਰੇਨ ਚੱਲਦੀ ਆ ਅੰਦਰ ਬੱਚਿਆਂ ਵਾਸਤੇ, ਜਿਸ ਤਰ੍ਹਾਂ VR ਮਾਲ ਦੇ ਵਿੱਚ ਚੱਲਦੀ ਹੈ ਜਾਂ ਐਲਾਂਟੇ ਮਾਲ ਦੇ ਵਿੱਚ ਹੈ, ਅਤੇ ਉਹਦਾ ਰੇਟ ਤੁਹਾਨੂੰ ਦਿਖਾਇਆ।
ਅੰਦਰ ਦੀ ਲੁੱਕ ਕਹਿ ਲਈਏ ਤਾਂ ਆਪਣੇ ਇਲਾਂਟੇ ਮਾਲ ਦੀ ਲੁੱਕ ਕਿਤੇ ਇਸ ਦੇ ਨਾਲੋਂ ਵਧੀਆ ਹੈ। ਸਫਾਈ ਜ਼ਰੂਰ ਇੱਥੇ ਜ਼ਿਆਦਾ ਹੈ। ਆਊਟਲੈਟਸ ਕਹਿ ਲਓ ਵੀ ਫੋਰਨਰ ਜਿਹੜੀਆਂ ਕੰਪਨੀਜ਼ ਨੇ ਉਹ ਇੱਥੇ ਹੈਗੀਆਂ ਨੇ, ਲੇਕਿਨ ਜੇਕਰ ਓਵਰਆਲ ਦੇਖੀਏ ਤਾਂ ਆਪਣਾ ਇਲਾਂਟੇ ਮਾਲ ਇਸ ਮਾਲ ਤੋਂ ਕਿਤੇ ਵਧੀਆ। ਜੇਕਰ ਤੁਸੀਂ ਇਲਾਂਟੇ ਮਾਲ ਘੁੰਮਿਆ ਤਾਂ ਉੱਥੇ ਤੁਹਾਨੂੰ ਇਸ ਤਰ੍ਹਾਂ ਦੇ ਆਊਟਲੈਟ ਲੱਗੇ ਵੀ ਦਿਖੇ ਹੋਣਗੇ। ਇਸ ਤਰ੍ਹਾਂ ਦਾ ਹੀ ਸੇਮ ਕਲਚਰ ਉੱਥੇ ਵੀ ਦੇਖਣ ਨੂੰ ਮਿਲਦਾ। ਛੋਟੇ ਛੋਟੇ ਜਵਾਕ ਸੀ ਆਪਣੇ ਆਪਣੇ ਖਿਡੌਣਿਆਂ ਉੱਪਰ, ਇੱਕ ਰੈਂਟ 'ਤੇ ਮਿਲਦੇ ਨੇ ਜੀ ਇੱਥੇ। ਹੈ ਪੰਜਾਬੀ ਓ ਆਪਣੇ ਜਵਾਕ ਔਰ ਪੂਰੀ ਮੌਜ ਮਸਤੀ ਕਰ ਰਹੇ ਆ ਇੱਥੇ। ਕਰਨ ਵੀ ਕਿਉਂ ਨਾ ਜੀ, ਜਦੋਂ ਆਏ ਆ ਅਤੇ ਵਧੀਆ ਤਰੀਕੇ ਨਾਲ ਇੰਜੋਏ ਕਰ ਰਹੇ ਆ ਬੱਚੇ ਸਾਰੇ। ਉਸ ਤਰ੍ਹਾਂ ਹੀ ਨੇ ਜੀ, ਉਵੇਂ ਦੇ ਮਾਲ ਨੇ, ਉਸ ਤਰ੍ਹਾਂ ਦਾ ਹੀ ਕੱਪੜੇ ਨੇ, ਸਭ ਕੁਝ। ਥੋੜ੍ਹਾ ਬਹੁਤਾ ਸ਼ੋਅਰੂਮਾਂ ਦੇ ਵਿੱਚ ਵੜੇ ਵੀ, ਕੱਪੜੇ ਵੀ ਦੇਖੇ, ਲੇਕਿਨ ਸੇਮ ਕੁਆਲਿਟੀ ਆ, ਸੇਮ ਸਭ ਕੁਝ ਹੈ ਅਤੇ ਲੱਗਿਆ ਹੀ ਨਹੀਂ ਵੀ ਆਪਾਂ ਕਿਧਰੇ ਬਾਹਰ ਆ, ਕਿਉਂਕਿ ਜ਼ਿਆਦਾਤਰ ਜਿਹੜੇ ਬੱਚੇ ਨੇ, ਸਟੂਡੈਂਟ ਨੇ ਅਤੇ ਉਹੀ ਕਾਊਂਟਰਾਂ ਦੇ ਉੱਤੇ ਆਪਾਂ ਨੂੰ ਦਿਖੇ ਨੇ। ਇਹ ਜੁੱਤਿਆਂ ਦਾ ਇੱਕ ਸ਼ੋਅਰੂਮ ਸੀ, ਉੱਤੇ ਵੜ ਗਏ ਆਪਾਂ ਦੇਖਣ ਦੇ ਲਈ। ਇੱਥੇ ਵੀ ਜਿੰਨੇ ਵੀ ਬੱਚੇ ਜਾਂ ਵਰਕਰ ਸੀ, ਸਾਰੇ ਹੀ ਆਪਣੇ ਪੰਜਾਬੀ ਸੀ। ਆਪਣੇ ਘਰਾਂ ਦੇ ਬੱਚੇ ਬੱਚੀਆਂ ਇੱਥੇ ਜਿਹੜੇ ਕੰਮਕਾਜ 'ਤੇ ਲੱਗੇ ਹੋਏ ਨੇ। ਅਤੇ ਮੈਂ ਆਪਣੇ ਨਾਲ ਦੇ ਸਾਥੀ ਨੂੰ ਕਹਿ ਰਿਹਾ ਸੀ ਕਿ ਜੇਕਰ ਇੱਕ ਦਿਨ ਲਈ ਆਪਾਂ ਮੰਨ ਲਈਏ ਵੀ ਪੂਰੇ ਪੰਜਾਬੀ ਨੇ ਜਿੰਨੇ ਵੀ ਕੈਨੇਡਾ ਦੇ ਵਿੱਚ ਨੇ, ਅਤੇ ਉਹ ਕੈਨੇਡਾ ਨੂੰ ਲੀਵ ਕਰਕੇ ਜੇਕਰ ਬਾਹਰ ਜਾਂਦੇ ਆ ਤਾਂ ਕੈਨੇਡਾ ਦੀ ਇਕੋਨਮੀ ਅਤੇ ਪੋਪੂਲੇਸ਼ਨ ਮੈਨੂੰ ਲੱਗਦਾ ਵੀ ਸਾਰੀ 10 ਕੁ ਪਰਸੈਂਟ ਹੀ ਬਚਣੀ ਆ, ਕਿਉਂਕਿ ਜਿੰਨੇ ਵੀ ਸ਼ੋਅਰੂਮ ਨੇ, ਜਿੰਨੇ ਵੀ ਵੱਡੇ ਕੰਮ ਨੇ, ਸਾਰੇ ਆਪਣੇ ਪੰਜਾਬੀਆਂ ਨੇ ਸੰਭਾਲੇ ਹੋਏ ਨੇ। ਅਤੇ ਉੱਤੇ ਜਿਹੜੇ ਕੰਮ ਕਰਨ ਵਾਲੇ ਨੇ ਸਾਰੇ ਬੱਚੇ, ਜਿੰਨੇ ਵੀ ਇੱਥੇ ਸਟੂਡੈਂਟ ਆਉਂਦੇ ਨੇ ਜਾਂ ਜਿਹੜੇ ਵਰਕ ਪਰਮਿਟ 'ਤੇ ਆਉਂਦੇ ਨੇ, ਉਹ ਸਾਰੇ ਆਪਣੇ ਘਰਾਂ ਦੇ ਬੱਚੇ ਨੇ, ਉਹ ਲੱਗੇ ਹੋਏ ਨੇ, ਇੰਜੋਏ ਕਰਦੇ ਨੇ। ਸਿਰਫ ਗੋਰੇ ਲੋਕ ਜਿਹੜੇ ਇੱਥੋਂ ਦੇ ਲੋਕਲ ਵਸਿੰਦੇ ਨੇ, ਉਹ ਇੰਜੋਏ ਜ਼ਰੂਰ ਕਰਦੇ ਨੇ, ਕਿਉਂਕਿ ਉਹਨਾਂ ਦਾ ਕਲਚਰ ਹੀ ਇਸ ਤਰ੍ਹਾਂ ਦਾ ਵੀ ਉਹਨਾਂ ਨੇ 5 ਦਿਨ ਕਮਾਉਣਾ ਹੈ ਅਤੇ 2 ਦਿਨ ਉਸਨੂੰ ਖਰਚਣਾ ਹੈ ਇੰਜੋਇਮੈਂਟ ਕਰਨ ਦੇ ਲਈ। ਅਤੇ ਆਪਾਂ ਨੂੰ ਹੁੰਦਾ ਕਿ ਆਪਾਂ ਕੁਛ ਨਾ ਕੁਛ ਸੇਵ ਵੀ ਕਰ ਲਈਏ, ਆਪਣੇ ਬੱਚਿਆਂ ਲਈ ਵੀ ਕਰ ਲਈਏ। ਇਸ ਕਰਕੇ ਆਪਾਂ ਫੈਮਿਲੀ ਬਾਰੇ ਸੋਚਦੇ ਹਾਂ, ਇਹ ਲੋਕ ਆਪਣੀ ਫੈਮਲੀਆਂ ਬਾਰੇ ਨਹੀਂ ਸੋਚਦੇ। ਇਸ ਕਰਕੇ ਦੋਨਾਂ ਦੇ ਵਿੱਚ ਕਲਚਰ ਦੇ ਵਿੱਚ ਫਰਕ ਜ਼ਰੂਰ ਹੈ। ਇਹ ਬਹੁਤ ਵੱਡਾ ਪੱਖਾ ਇੱਥੇ ਜ਼ਰੂਰ ਲੱਗਿਆ ਦੇਖਿਆ, ਕਿਉਂਕਿ ਪੂਰੇ ਜੇਕਰ ਮਾਲ ਦੀ ਗੱਲ ਕਰ ਲਈਏ ਤਾਂ ਬੇਸ਼ੱਕ ਦੀ ਚੱਲ ਬਹੁਤ ਸਲੋ ਸਲੋ ਰਿਹਾ ਸੀ, ਲੇਕਿਨ ਹਵਾ ਦਾ ਫਲੋ ਇਹਦਾ ਕਾਫੀ ਸੀ। ਫੂਡ ਪਲਾਜ਼ਾ ਹੈ ਜੀ। ਫਿਰ ਇੱਥੇ ਆ ਕੇ ਆਪਾਂ ਵੀ ਥੋੜ੍ਹਾ ਜਿਹਾ ਖਾਣ ਦਾ ਮਨ ਬਣਾ ਲਿਆ ਵੀ ਕੁਛ ਨਾ ਕੁਛ ਆਪਾਂ ਵੀ ਪੇਟ ਪੂਜਾ ਕਰ ਹੀ ਲਈਏ, ਅਤੇ ਇੱਕ ਬਰਗਰ, ਕੋਲਡ ਡਰਿੰਕ ਅਤੇ ਨਾਲ ਥੋੜ੍ਹੇ ਜਿਹੇ ਜਿਹੜੇ ਆਲੂਆਂ ਦੇ ਬਣੇ ਹੁੰਦੇ ਆ, ਦੱਸਣਾ ਤੁਸੀਂ ਆ ਵੀ ਉਹਨੂੰ ਕਹਿੰਦੇ ਕੀ ਆ, ਤੁਹਾਨੂੰ ਫੋਟੋ ਜ਼ਰੂਰ ਦਿਖਾ ਦੂੰਗਾ ਵੀ ਇਹਨੂੰ ਕੀ ਕਹਿੰਦੇ ਆ ਅਤੇ ਉਹਦਾ ਨਾਮ ਜ਼ਰੂਰ ਦੱਸ ਦਿਓ ਬਸ। ਆਹ ਲਓ ਜੀ, ਆਹ ਬਰਗਰ ਆਪਾਂ ਨੇ ਲੈ ਲਿਆ, ਇਸ ਦੇ ਨਾਲ ਹੀ ਆਹ ਕੋਕ ਆ ਗਿਆ ਜੀ। ਆਹ ਜਿਹੜੀ ਤੀਸਰੀ ਚੀਜ਼ ਆਹ ਵਾਲੀ, ਇਹਦਾ ਨਾਮ ਜ਼ਰੂਰ ਦੱਸਿਓ ਵੀ ਇਹਨੂੰ ਕੀ ਕਹਿੰਦੇ ਆ। ਠੀਕ ਹੈ ਜੀ, ਖਾ ਕੇ ਥੋੜ੍ਹਾ ਜਿਹਾ ਫਰੈਸ਼ ਜਿਹੇ ਹੋ ਲਏ, ਉਸ ਤੋਂ ਬਾਅਦ ਫੇਰ ਚੱਲ ਪਏ ਆਪਾਂ ਮਾਲ ਦੇ ਵਿੱਚ। ਮਾਲ ਦੇ ਵਿੱਚ ਫੇਰ ਦੁਬਾਰਾ ਛੋਟੇ ਛੋਟੇ ਬੱਚੇ ਜ਼ਰੂਰ ਖਿਡੌਣਿਆਂ ਦੇ ਉੱਤੇ ਖੇਡਦੇ ਨਜ਼ਰ ਆਏ ਆ। ਮੋਬਾਈਲਾਂ ਦੇ ਸਿਰਫ ਆਈਫੋਨ ਦੇ ਹੀ ਕਵਰ ਮਿਲਦੇ ਆ, ਅਤੇ ਜੇਕਰ ਤੁਸੀਂ ਕਹਿ ਲਓ ਵੀ ਆਪਣੇ ਵੀਵੋ, ਓਪੋ, ਸੈਮਸੰਗ, ਇਹਨਾਂ ਦੇ ਬਹੁਤ ਘੱਟ ਆ, ਕਿਉਂਕਿ ਵੀਵੋ, ਓਪੋ ਤਾਂ ਇੱਥੇ ਦਿਖਦਾ ਹੀ ਕੋਈ ਨਹੀਂ। ਸਿਰਫ ਸੈਮਸੰਗ ਅਤੇ ਆਈਫੋਨ ਆ ਜਿਹੜਾ, ਉਸੀ ਨੇ ਮਾਰਕੀਟ ਦੇ ਉੱਤੇ ਪੂਰਾ ਕਬਜ਼ਾ ਕਰਿਆ ਹੋਇਆ। ਅਤੇ ਪੂਰੀ ਰੌਣਕ, ਚਹਿਲ ਪਹਿਲ ਇਲਾਂਟੇ ਮਾਲ ਦੀ ਤਰ੍ਹਾਂ ਇਸ ਮਾਲ ਦੇ ਵਿੱਚ ਦੇਖਣ ਨੂੰ ਮਿਲੀ। ਸਫਾਈ ਦੇ ਮਾਮਲੇ ਦੇ ਵਿੱਚ ਜ਼ਰੂਰ ਆਪਾਂ ਕਹਿ ਸਕਦੇ ਹਾਂ ਵੀ ਆਪਣੇ ਨਾਲੋਂ ਇਹ ਲੋਕ ਬਹੁਤ ਜ਼ਿਆਦਾ ਅੱਗੇ ਨੇ। ਜਾਂ ਕਹਿ ਲਈਏ ਵੀ ਇੱਥੇ ਆ ਕੇ ਜਿਸ ਤਰ੍ਹਾਂ ਚੰਡੀਗੜ੍ਹ ਵੜਦੇ ਸਾਰ ਹਰ ਇੱਕ ਨੂੰ ਸੀਟ ਬੈਲਟ ਲਾਉਣੀ ਯਾਦ ਰਹਿ ਜਾਂਦੀ ਆ ਵੀ ਸੀਟ ਬੈਲਟ ਲਾਉਣੀ ਆ ਤਾਂ ਕਿਤੇ ਚਲਾਨ ਨਾ ਹੋ ਜਾਵੇ, ਤੇ ਇੱਥੇ ਵੀ ਉਹੀ ਸਿਸਟਮ ਆ। ਇੱਥੇ ਜੇਕਰ ਤੁਸੀਂ ਕੋਈ ਕਿਸੇ ਗੰਦ ਪਾਉਂਦੇ ਆ ਤਾਂ ਪੈਨਲਟੀ ਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਂਦਾ ਹੈ ਤੇ ਪੈਨਲਟੀ ਹੁੰਦੀ ਹੈ, ਲੱਗਦਾ ਫਾਈਨ ਲੱਗਦਾ। ਤੇ ਉਸਦੇ ਡਰ ਤੋਂ ਜਾਂ ਇਹ ਕਹਿ ਲਓ ਵੀ ਜਿਸ ਤਰ੍ਹਾਂ ਦਾ ਕਲਚਰ, ਜੈਸਾ ਦੇਸ਼ ਵੈਸਾ ਭੇਸ। ਜੇਕਰ ਇੱਥੇ ਸਫਾਈ ਪਸੰਦ ਲੋਕ ਨੇ ਤਾਂ ਆਪਣੇ ਲੋਕੀ ਵੀ ਇੱਥੇ ਆ ਕੇ ਕਾਫੀ ਸਮਝਦਾਰ ਹੋ ਜਾਂਦੇ ਨੇ। ਲੋਕ ਉਹੀ ਨੇ ਸਾਰੇ ਪੰਜਾਬੀ ਵੀਰ ਨੇ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਭੈਣ ਭਰਾ ਆਪਣੇ ਹੀ ਨੇ ਸਾਰੇ, ਲੇਕਿਨ ਜੇਕਰ ਪੰਜਾਬ ਜਾਈਏ ਤਾਂ ਉੱਥੇ ਜਾ ਕੇ ਸਾਡੀਆਂ ਹਰਕਤਾਂ ਹੋਰ ਹੋ ਜਾਂਦੀਆਂ ਨੇ ਤੇ ਇੱਥੇ ਆ ਕੇ ਥੋੜ੍ਹੀਆਂ ਹੋਰ ਹੋ ਜਾਂਦੀਆਂ ਨੇ। ਇੱਥੇ ਅਸੀਂ ਸਫਾਈ ਪਸੰਦ ਰੱਖਦੇ ਹਾਂ ਤੇ ਉੱਥੇ ਜਾ ਕੇ ਗੰਦਗੀ ਪੂਰੀ ਪਾਉਣੀ ਆਦਤ ਆ, ਆਪਣਾ ਸੁਭਾਅ ਇਹ। ਉਸ ਤੋਂ ਬਾਅਦ ਆ ਗੇਮ ਖੇਡ ਰਹੇ ਸੀ ਦੋ ਨੌਜਵਾਨ, ਇਸ ਦੇ ਨਾਲ ਆਪਾਂ ਨੇ ਵੀ ਫਿਰ ਗੇਮ ਦੇ ਵਿੱਚ ਪਾਰਟੀਸਪੇਟ ਕੀਤਾ ਤੇ ਇੱਕ ਵਾਰ ਜਿੱਤੇ ਸੀ। ਵੀਡੀਓ ਤਾਂ ਨਹੀਂ ਬਣਾਈ ਵੀ ਕੋਈ ਬਣਾਉਣ ਵਾਲਾ ਹੈ ਨਹੀਂ ਸੀ, ਤੇ ਖੁਦ ਹੀ ਫਿਰ ਖੇਲ ਕੇ ਇੱਕ ਵਾਰ ਝੱਪ ਪੈ ਗਿਆ ਤੇ ਉਸ ਦੇ ਵਿੱਚ ਆਪਾਂ ਕੁਝ ਜਿੱਤਿਆ ਵੀ, ਉਹ ਵੀ ਦਿਖਾਉਂਦੇ ਹਾਂ।
ਲਓ ਵੀ ਆਪਾਂ ਇੱਕ ਗੇਮ ਖੇਲੀ ਸੀ ਇੱਥੇ। ਆਹ ਸਟੋਰ ਆ ਜਿਹੜਾ ਹੈ ਪ੍ਰੋ ਹਾਕੀ ਲਾਈਫ। ਸੋ ਇਹਦੇ ਵਿੱਚ ਆਪਾਂ ਨੂੰ ਕੂਪਨ ਦੇ ਵਿੱਚ ਆਹ ਮਿਲਿਆ ਇੱਕ ਸਨਗਲਾਸ, ਦੋ ਜਿੱਤ ਗਏ ਸੀ, ਇੱਕ ਆਹ ਏ, ਇੱਕ ਆਹ ਏ। ਅੱਜ ਦਾ ਗਿਫਟ ਆ ਇਹ ਇੱਥੇ ਆਉਣ ਦਾ, ਅਰੁਣ ਬਾਈ ਕਰਕੇ ਇੱਥੇ ਆਏ ਸੀ ਤੇ ਉਹਦੇ ਕਰਕੇ ਆ ਹੁਣ ਸਨਗਲਾਸ ਜਿੱਤ ਗਏ। ਧੰਨਵਾਦ ਅਰੁਣ ਬਾਈ ਬਹੁਤ। ਸੋ ਲਓ ਵੀ ਅੱਜ ਘੁੰਮੇ ਆਏ ਮਾਲ ਦੇ ਵਿੱਚ, ਅਰੁਣ ਬਾਈ ਜੀ ਦੀ ਬਦੌਲਤ ਅੱਜ ਆਪਾਂ ਨੇ ਮਾਲ ਘੁੰਮਿਆ, ਤੁਹਾਨੂੰ ਸਾਰਿਆਂ ਨੂੰ ਘੁਮਾਇਆ। ਆ ਭਾਲੂ ਭੂਲੂ ਤੁਹਾਨੂੰ ਸਾਰੇ ਦਿਖਾਏ ਆ ਆਪਾਂ ਨੇ, ਠੀਕ ਹੈ, ਮੱਛੀਆਂ ਵੀ ਦਿਖਾਤੀਆਂ ਤੇ ਹੋਰ ਇੱਥੇ ਬਹੁਤ ਕੁਛ ਹੈ। ਕੱਪੜੇ ਜਾਂ ਹੋਰ ਜਿਹੜਾ ਬਾਕੀ ਵੈਰਾਈਟੀ ਆ ਉਹ ਸਾਰੀ ਆਪਣੇ ਜਿਸ ਤਰ੍ਹਾਂ ਦੀ ਪੰਜਾਬ ਦੇ ਵਿੱਚ ਉਸ ਤਰ੍ਹਾਂ ਦੀ ਉਹ ਹੈ। ਥੋੜ੍ਹੀ ਜਿਹੀ ਇਹਨਾਂ ਦਾ ਡੈਕੋਰੇਸ਼ਨ ਦਾ ਵੇ ਆਊਟ ਉਹ ਡਿਫਰੈਂਟ ਹੈਗਾ ਜ਼ਰੂਰ। ਤੇ ਜਿਸ ਤਰ੍ਹਾਂ ਆਹ ਵਾਲੇ ਸ਼ਾਪਿੰਗ ਮਾਲ ਦੀ ਦੇਖੋ ਕਿੰਨਾ ਵਧੀਆ ਇਹ ਲੱਗਦਾ ਵੀ ਉੱਤੇ ਆਕਾਸ਼ ਹੈ ਤੇ ਕਾਫੀ ਜਿਹੜੇ ਪੰਛੀ ਨੇ ਉੱਤੇ ਉੱਡ ਰਹੇ ਨੇ, ਲੇਕਿਨ ਆਕਾਸ਼ ਨਹੀਂ, ਇਹ ਲਾਈਟਿੰਗ ਹੀ ਇੰਨੀ ਵਧੀਆ ਕੀਤੀ ਹੋਈ ਹੈ ਸਾਈਡਾਂ ਦੇ ਉੱਤੇ। ਇਹ ਜਾਨਵਰ ਉੱਤੇ ਬਿਠਾਏ ਹੋਏ ਨੇ ਜਿਹੜੇ ਇੱਥੋਂ ਦੇ ਹੈਗੇ ਨੇ, ਹਿਰਨ ਹੈ, ਭਾਲੂ ਹੈ, ਜਿਹੜੇ ਕੈਨੇਡਾ ਦੇ ਵਿੱਚ ਆਮ ਦੇਖਣ ਨੂੰ ਮਿਲਦੇ ਨੇ। ਤੇ ਹਰ ਇੱਕ ਤਰ੍ਹਾਂ ਦਾ ਸਮਾਨ ਸ਼ਿਪਿੰਗ ਦਾ ਜਾਂ ਹੋਰ ਕਹਿ ਲਈਏ ਉਹ ਇੱਥੇ ਅਵੇਲੇਬਲ ਹੈਗਾ। ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ, ਹਰ ਇੱਕ ਚੀਜ਼ ਨੂੰ ਇੱਕ ਵੈਲ ਮੇਨਟੇਨ ਕੀਤਾ ਹੋਇਆ, ਹਰ ਇੱਕ ਵਧੀਆ ਤਰੀਕੇ ਨਾਲ ਇਸ ਸਮਾਨ ਨੂੰ ਰੱਖਿਆ ਹੋਇਆ। ਸੋ ਇੰਨਾ ਕੁ ਅੱਜ ਦਾ ਬਲੌਗ ਹੈ ਜੀ, ਦਿਓ ਇਜਾਜ਼ਤ। ਕੋਸ਼ਿਸ਼ ਕਰਾਂਗੇ ਵੀ ਹੋਰ ਇਸ ਤਰ੍ਹਾਂ ਦੇ ਕੁਛ ਆਈਟਮਾਂ ਲੈ ਕੇ ਤੁਹਾਨੂੰ ਦਿਖਾ ਸਕੀਏ ਇੱਥੋਂ ਦੀਆਂ। ਕੁਝ ਵਧੀਆ ਲੱਗਦਾ ਹੈ ਤਾਂ ਉਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਰੁਣ ਬਾਈ ਦਾ ਬਹੁਤ ਧੰਨਵਾਦ ਮੈਂ ਦੁਬਾਰਾ ਫਿਰ ਤੇ ਕਹੂੰਗਾ, ਜੇ ਉਹਨਾਂ ਨੇ ਥੋੜ੍ਹਾ ਜਿਹਾ ਕਮੈਂਟ ਕੀਤਾ ਤਾਂ ਆਪਾਂ ਅੱਜ ਥੋੜ੍ਹਾ ਜਿਹਾ ਨਿਕਲੇ, ਕਿਉਂਕਿ ਜਦੋਂ ਫ੍ਰੀ ਟਾਈਮ ਹੁੰਦਾ ਤਾਂ ਉਦੋਂ ਇਹ ਹੁੰਦਾ ਵੀ ਆਪਾਂ ਰੈਸਟ ਕਰ ਲਈਏ, ਘਰੇ ਬੈਠੀਏ, ਤੇ ਥੋੜ੍ਹੇ ਮੋਟੀਵੇਸ਼ਨ ਇਸ ਤਰ੍ਹਾਂ ਹੀ ਮਿਲਦੀ ਰਹਿੰਦੀ ਹੈ ਤੇ ਅਜਿਹੇ ਕੰਮਾਂ ਦੇ ਵਿੱਚ ਬਾਹਰ ਨਿਕਲਣ ਨੂੰ ਤਾਂ ਹੀ ਦਿਲ ਕਰਦਾ ਹੈ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਸ਼ੇਅਰ ਜ਼ਰੂਰ ਕਰ ਦਿਓ।